ਗੋਂਡ ਮਹਿਲਾ ਚੌਥਾ। ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ, ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਰਹਾਉ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੈ, ਸੋ ਭਾਈ ਸੋ ਮੇਰਾ ਬੀਰ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਥੀਰ। ਜਨ ਨਾਨਕ ਕੀ ਹਰ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਰਾਗ ਗੋਂਡ ਮਹਿਲਾ ਪੰਜਵਾਂ। ਚੌਪਦੇ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਭ ਕਰਤਾ ਸਭ ਭੁਗਤਾ। ਰਹਾਉ। ਸੁਨਤੋ ਕਰਤਾ ਪੇਖਤ ਕਰਤਾ, ਅਦ੍ਰਿਸ਼ਟੋ ਕਰਤਾ ਦ੍ਰਿਸ਼ਟੋ ਕਰਤਾ, ਓਪਤ ਕਰਤਾ ਪਰਲੋ ਕਰਤਾ, ਵਿਆਪਤ ਕਰਤਾ ਅਲਿਪਤੋ ਕਰਤਾ, ਬਕਤੋ ਕਰਤਾ ਬੂਝਤ ਕਰਤਾ, ਆਵਤ ਕਰਤਾ ਜਾਤ ਵੀ ਕਰਤਾ, ਨਿਰਗੁਣ ਕਰਤਾ ਸਰਗੁਣ ਕਰਤਾ, ਗੁਰ ਪ੍ਰਸਾਦ ਨਾਨਕ ਸਮਦ੍ਰਿਸ਼ਟਾ। ਗੋਂਡ ਮਹਿਲਾ ਪੰਜਵਾਂ। ਫਾਕਿਓ ਮੀਨ ਕਪਿਕ ਕੀ ਨਿਆਈ, ਤੂੰ ਉਰਜ ਰਹਿਓ ਕੁਸੁੰਭਾਇ ਲੇ। ਪਗ ਧਾਰੈ ਸਾਸ ਲੇਖੈ ਲੈ, ਤੋ ਉਧਰੈ ਹਰ ਗੁਣ ਗਾਇ ਲੇ। ਮਨ ਸਮਝ ਛੋਡ ਆਵਾਇ ਲੇ। ਆਪਣੇ ਰਹਿਨ ਕੋ ਠੌਰ ਨ ਪਾਵੈ, ਕਾਏ ਪਰ ਕੈ ਜਾਏ ਲੇ। ਰਹਾਉ। ਜਿਉ ਮੈਗਲ ਇੰਦਰੀ ਰਸ ਪ੍ਰੇਰਿਓ, ਤੂੰ ਲਾਗ ਪਰਿਓ ਕੁਟੰਬਾਏ ਲੇ। ਜਿਉ ਪੰਖੀ ਇਕੱਤਰ ਹੋਏ ਫਿਰ ਵਿਛੁਰੈ, ਥਿਰ ਸੰਗਤ ਹਰ ਹਰ ਧਿਆਏ ਲੇ। ਜੈਸੇ ਮੀਨ ਰਸਨ ਸਾਦ ਬਿਨਸਿਓ, ਉਹ ਮੂਠੋ ਮੂੜ ਲੁਭਾਏ ਲੇ। ਤੂੰ ਹੋਆ ਪੰਚ ਵਾਸ ਵੈਰੀ ਕੈ, ਛੂਟੈ ਪਰ ਸ਼ਰਨਾਏ ਲੇ। ਹੋਹੁ ਕਿਰਪਾਲ ਦੀਨ ਦੁਖ ਭੰਜਨ, ਸਭ ਤੁਮਰੇ ਜੀ ਜੰਤਾਏ ਲੇ। ਪਾਵੋ ਦਾਨ ਸਦਾ ਦਰਸ਼ ਪੇਖਾਂ, ਮਿਲ ਨਾਨਕ ਦਾਸ ਦਸਾਏ ਲੇ। ਰਾਗ ਗੋਂਡ ਮਹਿਲਾ ਪੰਜਵਾਂ। ਚੌਪਦੇ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੀ ਪ੍ਰਾਨ ਕੀਏ ਜਿਨ ਸਾਜ, ਮਾਟੀ ਮਹਿ ਜੋਤ ਰਖੀ ਨਿਵਾਜ।
ਬਰਤਨ ਕੋ ਸਭ ਕਿਛ ਭੋਜਨ ਭੋਗਾਏ, ਸੋ ਪ੍ਰਭ ਤਜ ਮੂੜੇ ਕਤ ਜਾਏ। ਪਾਰ ਬ੍ਰਹਮ ਕੀ ਲਾਗੋ ਸੇਵ, ਗੁਰ ਤੇ ਸੁਝੈ ਨਿਰੰਜਨ ਦੇਵ। ਰਹਾਉ। ਜਿਨ ਕੀਏ ਰੰਗ ਅਨੇਕ ਪ੍ਰਕਾਰ, ਓਪਤ ਪਰਲੋ ਨਿਮਖ ਮਝਾਰ। ਜਾ ਕੀ ਗਤ ਮਿਤ ਕਹੀ ਨਾ ਜਾਏ, ਸੋ ਪ੍ਰਭ ਮਨ ਮੇਰੇ ਸਦਾ ਧਿਆਏ। ਆਏ ਨਾ ਜਾਵੈ ਨਿਹਚਲ ਧਨੀ, ਬੇਅੰਤ ਗੁਨਾ ਤਾ ਕੇ ਕੇਤਕ ਗਨੀ। ਲਾਲ ਨਾਮ ਜਾ ਕੈ ਭਰੇ ਭੰਡਾਰ, ਸਗਲ ਘਟਾਂ ਦੇਵੈ ਆਧਾਰ। ਸਤਿ ਪੁਰਖ ਜਾ ਕੋ ਹੈ ਨਾਉ, ਮਿਟੈ ਕੋਟ ਅਘ ਨਿਮਖ ਜਸ ਗਾਉ। ਬਾਲ ਸਖਾਈ ਭਗਤਨ ਕੋ ਮੀਤ, ਪ੍ਰਾਨ ਆਧਾਰ ਨਾਨਕ ਹਿਤ ਚੀਤ।